ਆਪਾਂ ਅੱਗੇ ਨੂੰ ਵਧੀ ਜਾਂਦੇ ਹਾਂ ਤੇ ਆਪਣੇ ਕੁਛ ਇੰਨੀ ਕੁ ਜ਼ਿਆਦਾ ਘੈਂਟ ਵਿਊ ਆ ਰਹੇ ਨਾ, ਉਹ ਗੱਲ ਹੀ ਛੱਡ। ਬਹੁਤ ਹੀ ਘੈਂਟ ਸ਼ਾਂਤੀ ਸੰਨਾਟਾ ਜਿਹਾ ਹੋ ਗਿਆ। ਮੌਸਮ ਤਾਂ ਪੂਰਾ ਹੀ ਜ਼ਬਰਦਸਤ। ਪੂਰੀ ਜਿਹੜੀ ਕਹਿੰਦੇ ਸਵਿਟਜ਼ਰਲੈਂਡ ਵਾਲੀ ਫੀਲਿੰਗ ਆ ਰਹੀ ਹੈ ਪੂਰੀ, ਦੇਖੋ। ਤੇ ਉੱਤੇ ਸੋਨਮਰਗ ਤੋਂ ਪਿੱਛੇ ਪਿੱਛੇ ਰਹਿ ਗਏ ਟਰੈਵਲਰ, ਜਿਹੜੇ ਹੁਣ ਇੱਥੇ ਆ ਰਹੇ ਆ ਉਹ ਸਪੈਸ਼ਲੀ ਲੇਹ ਲਦਾਖ ਜਾਣੇ ਵਾਲੇ ਹੀ ਆ। ਤਾਂ ਕਰਕੇ ਰੋਡ ਵੀ ਬਿਲਕੁਲ ਆਪਾਂ ਨੂੰ ਖਾਲੀ ਮਿਲਦੀ ਪਈ ਹੈ। ਤੇ ਜਿਹੜੀ ਰੋਡ ਦੀ ਕੁਆਲਿਟੀ ਹੈ, ਕੁਆਲਿਟੀ ਵੀ ਬਹੁਤ ਸੋਹਣੀ ਹੈ, ਕਿਉਂਕਿ ਇਹ ਸਾਰੀ ਦੀ ਸਾਰੀ ਰੋਡ BRO ਦੇ ਦੁਆਰਾ ਮੇਨਟੇਨ ਕਰੀ ਜਾ ਰਹੀ ਹੈ, Border Road Organisation, Border Road Organisation। ਤਾਂ ਕਰਕੇ ਇਹਦੀ ਮੇਨਟੇਨੈਂਸ, ਕੋਈ ਖੱਡਾ ਨਹੀਂ, ਕੋਈ ਕੁਛ ਨਹੀਂ, ਇੱਕ ਨੰਬਰ ਰੋਡ ਹੈ। ਅੱਗੇ ਅਸੀਂ ਜਾਂਦੇ ਹਾਂ, ਕੋਈ ਵਧੀਆ ਜਿਹਾ ਵਿਊ ਪੁਆਇੰਟ ਦੇਖ ਕੇ, ਸਾਡੇ ਕੋਲ ਦੁੱਧ ਆਲਰੇਡੀ ਅਸੀਂ ਲਿਆ ਸੀ, ਦੁੱਧ ਅਸੀਂ ਲਿਆ ਸੀ, ਤੇ ਫਿਰ ਅੱਗੇ ਜਾਂਦੇ ਹਾਂ, ਚਾਹ ਚੂਹ ਬਣਾਉਂਦੇ ਹਾਂ ਆਪਣੀ ਆਪ ਦੀ ਤੇ ਪੀਂਦੇ ਹਾਂ। ਆਪਾਂ ਸਨਰੂਫ ਤੋਂ ਬਾਹਰ ਨਿਕਲ ਕੇ ਬਹੁਤ ਹੀ ਜ਼ਿਆਦਾ ਸੋਹਣਾ ਵਿਊ ਹੈ, ਉਹ ਤੁਸੀਂ ਦੇਖ ਹੀ ਸਕਦੇ ਆ। ਪਿੱਛੇ ਬਿਲਕੁਲ ਖਾਲੀ ਹੈ। ਮੈਨੂੰ ਤਾਂ ਆ ਵੀ ਨਹੀਂ ਪਤਾ ਕਿ ਮੇਰੀ ਆਵਾਜ਼ ਆ ਵੀ ਰਹੀ ਹੈ ਕਿ ਨਹੀਂ, ਫਰ ਫਰ ਦੀ ਆਵਾਜ਼ ਆਈ ਜਾਂਦੀ ਹੋਣੀ ਤੁਹਾਨੂੰ। ਪਿੱਛੇ ਆ ਗਈ, ਹੋਰ ਗੱਡੀ ਵੀ ਆ ਗਈ। ਉਹ ਜਿਹੜੀ ਉਹਨੇ ਪਿੱਛੇ ਗੱਡੀ ਆਉਂਦੀ ਹੈ, ਉਹ ਚੋਂ ਵੀ ਸਨਰੂਫ ਚੋਂ ਬਾਹਰ ਨਿਕਲ ਗਈ। ਸਾਹਮਣੇ ਹੈਗੇ ਜੀ ਬਾਲਟਾਲ, ਤੇ ਜਿਹੜੀ ਆਪਣੀ ਅਮਰਨਾਥ ਦੀ ਪੈਦਲ ਯਾਤਰਾ ਹੈ, ਉਹ ਇੱਥੇ ਤੋਂ ਹੀ ਸ਼ੁਰੂ ਹੁੰਦੀ ਹੈ। ਸੋਨਮਰਗ ਤੋਂ ਅੱਗੇ ਪੈਂਦਾ ਹੈ ਬਾਲਟਾਲ। ਤਿੱਖੇ ਤਿੱਖੇ ਜਿਹੇ ਪਹਾੜਾਂ ਲੱਗੇ, ਦਰਖਤ ਘਟਣ ਲੱਗ ਗਏ ਤੇ ਆਪਾਂ ਚੜ੍ਹਾਈਆਂ ਚੜ੍ਹਨ ਲੱਗ ਗਏ। ਆ ਸਾਰੇ ਥੱਲੇ ਆ ਗਏ ਜੀ ਅਮਰਨਾਥ ਯਾਤਰਾ ਵਾਲੇ ਬੰਦੇ ਸਾਰੇ। ਆਹ ਉਹਨਾਂ ਦਾ ਰਿਹਾਇਸ਼ੀ ਏਰੀਆ ਸਾਰਾ। ਉਹ ਤੋਂ ਬਾਅਦ ਇੱਥੇ ਤੋਂ ਅੱਗੇ, ਉਹਨਾਂ ਤੋਂ ਬਾਅਦ ਯਾਤਰਾ ਉਹਨਾਂ ਦੀ ਸ਼ੁਰੂ ਹੋ ਜਾਂਦੀ ਹੈ। ਇਹ ਤੋਂ ਬਾਅਦ
ਇਉਂ ਕਰੀਏ।
ਆਪਾਂ ਜ਼ੋਜੀਲਾ ਟੱਪ ਕੇ ਖੜਦੇ ਹਾਂ।
ਜ਼ੋਜੀਲੇ ਟੱਪ ਕੇ ਨਹੀਂ, ਜ਼ੋਜੀਲੇ ਪੇ ਹੀ ਖੜਦੇ ਆ।
ਇਹ ਤੋਂ ਬਾਅਦ ਇੱਥੇ ਦੇਖੋ ਕਿੰਨੀ ਘੈਂਟ ਵੀ ਜੀ ਬਣਦੀ ਪਈ ਹੈ। ਆਪਾਂ ਬਾਈ ਜੀ ਬਹੁਤ ਹੀ ਜ਼ਿਆਦਾ ਹਾਈਟ ਤੇ ਪਹੁੰਚ ਗਏ। ਰਸਤੇ ਦੀ ਗੱਲ ਕਰੀਏ, ਰਸਤਾ ਇੱਥੇ ਦਾ ਹੈਗਾ ਖਤਰਨਾਕ। ਜਿਹੜਾ ਬੰਦੇ ਨੂੰ ਆਪਣੀ ਡਰਾਈਵਰੀ ਤੇ ਯਕੀਨ ਹੈ, ਉਹੀ ਇੱਥੇ ਗੱਡੀ ਲੈ ਕੇ ਆਵੇ, ਗੱਡੀ ਇੱਥੇ ਨੂੰ ਪਾਵੇ।
ਉਹੀ ਇੱਥੇ ਨੂੰ ਗੱਡੀ ਪਾਵੇ, ਅਦਰਵਾਈਜ਼ ਕੋਈ ਫਾਲਤੂ ਦਾ ਪੰਗਾ ਲੈਣੇ ਦੀ ਇੱਥੇ ਲੋੜ ਹੈਗੀ ਨਹੀਂ। ਕਿਉਂਕਿ ਇੱਕ ਚੀਜ਼ ਦੇਖ ਸਕਦੇ ਹੋ ਤੁਸੀਂ ਵੀ ਆਹ ਰੋਡ ਹੈ, ਇੱਥੇ ਡਾਇਰੈਕਟ ਸਿੱਧਾ ਹੀ ਡੂੰਘਾਈ ਹੈ, ਸਿੱਧਾ ਹੀ ਡੂੰਘਾਈ। ਉਹ ਰਿਹਾ ਥੱਲੇ ਦਰਿਆ, ਉਹ ਰਿਹਾ ਥੱਲੇ ਦਰਿਆ ਜਿੱਥੇ ਤੋਂ ਆਪਾਂ ਆਏ ਹਾਂ। ਇਹਦੇ ਨਾਲ ਨਾਲ ਸਫ਼ਰ ਕਰਦੇ ਰਹੇ ਸੀ ਆਪਾਂ। ਹਜੇ ਹੋਰ ਆਪਾਂ ਨੇ ਉੱਤੇ ਤੱਕ ਜਾਣਾ। ਦੇਖੋ ਜੀ।
ਇਸਮਾ ਤੇ ਕੱਢਣਾ ਜੀ ਜਿਹੜੀ ਸਟੱਪਣੀ ਵਾਲੇ।
ਹਵਾ ਇੱਥੇ ਪੂਰੀ ਠੰਡੀ ਹੈ। ਡਾਇਓਮੈਕਸ ਦੀ ਗੋਲੀ ਆਪਾਂ ਨੇ ਲਈ ਹੋਈ ਹੈ। ਜੇ ਤੁਸੀਂ ਇੱਥੇ ਆਉਂਦੇ ਆ ਤਾਂ ਡਾਇਓਮੈਕਸ ਦੀ ਗੋਲੀ ਮੈਂਡੇਟਰੀ ਲਿਓ, ਨਹੀਂ ਤਾਂ ਇੱਥੇ ਤੁਹਾਨੂੰ ਸਾਹ ਦੀ ਪ੍ਰੋਬਲਮ ਚੜ੍ਹਨੀ ਬਹੁਤ ਹੀ ਜ਼ਿਆਦਾ ਕਾਮਨ ਜਿਹੀ ਚੀਜ਼ ਹੈ। ਡਾਇਓਮੈਕਸ ਦੀ ਗੋਲੀ ਘੱਟੋ ਘੱਟ ਆਪਣੀ ਇੱਕ ਦਿਨ ਪਹਿਲਾਂ ਤੋਂ ਹੀ ਸਟਾਰਟ ਕਰੋ। ਜ਼ੋਜੀਲਾ ਪਾਸ ਦੀ ਚੜ੍ਹਾਈ ਦੇ ਵਿੱਚ ਆਪਣੀ ਜਿਹੜੀ ਦੋ ਗੱਡੀਆਂ, ਇੱਕ ਟਾਟਾ ਹੈਰੀਅਰ ਤੇ ਟਾਟਾ ਸਫਾਰੀ, ਇਹਨਾਂ 'ਚ ਆਪਾਂ ਨੂੰ ਇੱਕ ਪ੍ਰੋਬਲਮ ਆ ਰਹੀ ਹੈ ਕਿ ਹਲਕੀ ਜਿਹੀ ਰੇਸ ਛੱਡ ਰਹੀ ਹੈ। ਰੇਸ ਕਿਉਂ ਛੱਡ ਰਹੀ ਹੈ? ਕਿਉਂਕਿ ਪਿੱਛੇ ਆਪਾਂ ਨੂੰ ਪਤਾ ਕਿ ਪਿੱਛੇ ਕੰਸਟਰਕਸ਼ਨ ਚੱਲ ਰਹੀ ਸੀ, ਆਪਾਂ ਰਾਮਬਨ ਜਾਂ ਨਿਕਲ ਕੇ ਆਏ ਹਾਂ, ਕਾਫੀ ਜ਼ਿਆਦਾ ਧੂੜ ਮਿੱਟੀ ਸੀ। ਤਾਂ ਹੁਣ ਇਹਨਾਂ ਦਾ ਇੱਕ ਕੰਮ ਕਰਨਾ ਆਪਾਂ ਨੇ, ਇਹਨਾਂ ਦਾ ਏਅਰ ਫਿਲਟਰ ਖੋਲ੍ਹਣਾ ਹੈ। ਆਹ ਏਅਰ ਫਿਲਟਰ ਇਹਦਾ ਖੋਲ੍ਹਣਾ ਹੈਰੀਅਰ ਦਾ, ਤੇ ਏਅਰ ਫਿਲਟਰ ਖੋਲ੍ਹਣਾ ਆਪਾਂ ਨੇ ਸਫਾਰੀ ਦਾ। ਫਿਰ ਆਹ ਦੋਨੋਂ ਗੱਡੀਆਂ ਫਸਟ ਕਲਾਸ ਚੱਲੂਗੀਆਂ। ਬਾਕੀ ਗੱਲ ਕਰੀਏ ਮੌਸਮ ਦੀ, ਮੌਸਮ ਇੱਕ ਨੰਬਰ ਆ। ਇੱਥੇ ਆਪਣੇ ਦਰਸ਼ਕ ਵੀ ਨਾਲ ਬੈਠੇ ਹੋਏ ਆ। ਉਹ ਤੋਂ ਬਾਅਦ ਗੱਡੀ ਨੂੰ ਤਿੰਨ ਚਾਰ ਮਕੈਨਿਕ ਲੱਗੇ ਹੋਏ ਆ, ਤਿੰਨ ਮਕੈਨਿਕ ਆ, ਚੌਥਾ ਮੈਂ। ਨਟ ਨੁਟ ਦੇ ਖੋਲ੍ਹਦੇ ਪਏ ਆ ਗੱਡੀਆਂ ਦੇ, ਫਿਰ ਬਾਅਦ ਚ ਕਰੀਏ ਆਪਾਂ ਇਹਨੂੰ ਸਾਫ਼।
ਇੱਕ, ਦੋ, ਤਿੰਨ, ਚਾਰ, ਪੰਜ ਜਣੇ ਕਾਰੀਗਰੀ ਕਰ ਰਹੇ ਨੇ। ਦੇਖੋ ਹੁਣ ਕੀ ਬਣਦਾ ਹੈ।
ਮੈਨੂਅਲ ਮੈਂ ਕਰ ਲਈ ਤਾਂ।
ਹੋਰ।
ਇਹ ਪ੍ਰੋਬਲਮ ਆ ਗਈ, ਮੈਨੂਅਲ ਇੱਕ ਹੀ ਰੱਖਣੀ ਬਸ, ਇਹ ਰੱਖੀ ਫੁੱਲ।
ਅੱਛਾ, ਆਪਣੀ ਚਾਹ ਉਹ ਹੈ। ਆਪਣੀ ਚਾਹ ਤਾਂ ਇਹ ਹੈ। ਹਜੇ ਬਣੀ ਨਹੀਂ, ਹਜੇ ਚਾਹ ਪੱਤੀ ਨਹੀਂ ਮਿਲੀ ਇੱਥੇ।
ਪਤਾ ਨਹੀਂ ਕਿੱਥੇ ਹੋਣਾ ਨਾ ਦੇਖ।
ਉਹ ਜਿਹੜੇ ਬੰਦੇ ਚਾਹ ਲੱਭ ਰਹੇ ਸੀ, ਉਹ ਤਾਂ ਗੱਡੀ 'ਚ ਲੱਗ ਗਏ ਵਾਪਸ। ਮੰਮਾ ਮਿਲੀ ਨਹੀਂ।
ਡੱਬਾ ਵੀ ਤਾਂ ਪਿੱਛੇ ਪਿਆ ਤਾਂ ਕੱਢ ਇਹ ਤਾਂ ਸ਼ੱਕਰ ਹੈ ਵੀ ਸ਼ੱਕਰ ਹੈ।
ਆ ਸ਼ੱਕਰ।
ਪਰ ਚਾਹ
ਜਾਣ ਦੋ, ਜਾਣ ਦੋ।
ਪੰਪ ਦੋ ਪੂਰੀ।
ਖਿੱਚ ਦੋ, ਖਿੱਚ ਦੋ, ਅਸੀਂ ਤੁਹਾਡੇ ਨਾਲ ਹੈ, ਟੈਨਸ਼ਨ ਨਹੀਂ ਕਰਨੀ।
ਤੁਹਾਡੇ ਨਾਲ ਕਾਹਤੇ ਹੁੰਦੇ ਬੈਠ ਗਏ ਬਾਬਾ ਪੰਪ ਦੇਣੇ ਵਾਲੇ।
ਆਪਾਂ ਫਾਈਨਲੀ ਗੱਡੀਆਂ ਦੇ ਫਿਲਟਰ ਫੁਲਟਰ ਸਾਫ਼ ਕਰਕੇ ਆਪਾਂ ਉੱਪਰ ਨੂੰ ਵਧਣ ਲੱਗ ਗਏ। ਵਿਊ ਆਪਾਂ ਨੂੰ ਕੁਛ ਇਹੋ ਜਿਹਾ ਆ ਰਿਹਾ ਹੈ।
ਓਹੋ, ਰੇਸ ਆ ਨਾ ਜਿਹੜੀ 2000 ਕੇ ਨੇੜੇ ਰੱਖਣੀ ਪੈਣੀ।
ਹੈਰੀਅਰ ਤਾਂ ਅੱਗੇ ਪਹੁੰਚ ਗਈ, ਆਪਾਂ ਬਾਅਦ ਚੋਂ ਤਾਂ ਕਰਕੇ ਜਾ ਰਹੇ ਕਿਉਂਕਿ ਆਪਣੀ ਨਵੀਂ ਗੱਡੀ ਆ।
RPM 2 ਕਾ ਚਾਹੀਦੀ ਹੈ।
ਆਹ ਉਰੇ ਲਾ ਲਓ ਜੀ ਵੈਸੇ।
ਗੱਡੀ ਲਾਉਣੀ ਹੈ?
ਹਾਂ, ਗੱਡੀ।
ਆਪਾਂ ਪਹੁੰਚ ਗਏ ਜੀ ਫਾਈਨਲੀ ਜ਼ੋਜੀਲਾ ਪਾਸ। ਜ਼ੋਜੀਲਾ ਪਾਸ ਦਾ ਇੱਥੇ ਪੱਥਰ ਬਣਿਆ ਹੋਇਆ, ਉਹਨਾਂ ਫੋਟੋ ਫੋਟੋ ਖਿੱਚਦੇ ਆ, ਨਜ਼ਾਰੇ ਦੇਖਦੇ ਆ। ਤੇ ਪਿੱਛੇ ਦਾ ਤੁਸੀਂ ਦੇਖੋ।
ਉਹ ਦੇਖੀ ਦੇਖੀ, ਪਿੱਛੇ ਦੇਖ।
ਤੇ ਇੰਨਾ ਘੈਂਟ ਮੌਸਮ ਹੋਇਆ ਹੋਇਆ ਨਾ, ਇੰਨਾ ਘੈਂਟ, ਕਿਉਂਕਿ ਧੁੱਪ ਨੀਚੇ ਚਲ ਗਈ, ਪਹਾੜ ਦੀ ਸ਼ੈਡੋ ਇੱਥੇ ਨੂੰ ਆ ਗਈ, ਇੰਨੀ ਠੰਡੀ ਹਵਾ ਚੱਲਦੀ ਪਈ ਹੈ ਕੱਲ੍ਹ ਦੀ। ਆ ਸਾਹਮਣੇ ਆ ਗਿਆ BRO, border roads organisation, ਤੇ ਆ ਜ਼ੋਜੀਲਾ ਪਾਸ ਹੈ। ਐਲਟੀਟਿਊਡ ਹੈਗਾ 11,650 ਆਹ ਦਾ ਐਲਟੀਟਿਊਡ ਲਿਖਿਆ ਹੋਇਆ ਹੈ। ਫਾਈਨਲੀ ਆਪਾਂ ਜ਼ੋਜੀਲਾ ਸਰ ਕਰ
ਇੱਕ ਮਿੰਟ।
ਆ। ਫਾਈਨਲੀ ਖੜ ਗਈਆਂ ਜੀ ਆਪਣੀਆਂ ਦੋ ਗੱਡੀਆਂ, ਟਾਟਾ ਹੈਰੀਅਰ, ਟਾਟਾ ਸਫਾਰੀ, ਜ਼ੋਜੀਲਾ ਪਾਸ ਤੇ। ਐਲਟੀਟਿਊਡ 11,639। ਵਿਊ ਚੈੱਕ ਕਰੋ ਤੁਸੀਂ ਸਾਈਡ।
ਕਿਆ ਕਰਾਂ? ਖਿੱਚ ਲੈ ਬਈ।
ਯਾਰ, ਖਿੱਚ ਦੇ।
ਨਾ ਬਾਈ, ਨਾ, ਨਾ।
ਯਾਰ ਵੀਰੇ, ਯਾਰ ਐਂ ਨਾ ਕਰ ਯਾਰ।
ਕਿਆ ਖਿੱਚਣਾ ਹੈ?
ਯਾਰ, ਫੋਟੋ ਲੈਣੀ ਸੀ।
ਲੈ ਦੇ, ਮੈਂ ਖਿੱਚ।
ਓ ਰੁਕ ਜਾ ਯਾਰ, ਮੇਰੇ ਨਾਲ ਭੇਦਭਾਵ ਕਰ ਰਹੇ ਹੋ ਤੁਸੀਂ।
ਜ਼ੋਜੀਲਾ ਪਾਸ ਤੋਂ ਆਪਾਂ ਤੁਰ ਪਏ ਤੇ ਆਹ ਦੇਖੋ ਤੁਸੀਂ ਕਿੰਨਾ ਘੈਂਟ ਆਪਣਾ ਰਸਤਾ ਹੈ। ਧੁੱਪ ਤਿੱਖੀ ਹੈ ਤੇ ਹਵਾ ਬਹੁਤ ਠੰਡੀ ਹੈ। ਅੱਗੇ ਨੂੰ ਜਾਈ ਜਾਂਦੇ ਹਾਂ ਆਪਾਂ। ਆਪਾਂ ਨੂੰ ਆ ਫਾਈਨਲੀ ਆ ਤੁਹਾਨੂੰ ਪਿੱਛੇ ਆ ਦਿਖਦਾ ਹੋਣਾ ਆ ਚੀਜ਼, ਆ ਥੰਮਲੇ ਜੇ ਤੋਂ ਇੱਧਰ ਕਾਰਗਿਲ ਸਟਾਰਟ ਹੋ ਗਿਆ। ਆ ਜਿੱਥੇ ਆਪਾਂ ਫਿਰਦੇ ਆਂ, ਆ ਕਾਰਗਿਲ ਹੀ ਹੈ, ਮੇਨ ਕਾਰਗਿਲ ਆਪਣਾ ਅੱਗੇ ਆਊਗਾ। ਸਿੰਧ ਦਰਿਆ ਆਪਣੇ ਨਾਲ ਚੱਲਦਾ ਹੈ। ਬਹੁਤ ਹੀ ਜ਼ਿਆਦਾ ਖੂਬਸੂਰਤ ਪਹਾੜਾਂ ਦੇ ਵਿੱਚ, ਬਹੁਤ ਜ਼ਿਆਦਾ ਖੂਬਸੂਰਤ ਪਹਾੜਾਂ ਦੇ ਵਿੱਚ ਆਪਣਾ ਸਫ਼ਰ ਚੱਲਦਾ ਪਿਆ। ਤਾਂ ਆਹ ਦੇਖੋ ਕਿੰਨੇ ਘੈਂਟ ਪਹਾੜ ਹੈ। ਤੇ ਇੱਥੇ ਜਿਹੜੇ ਪਹਾੜ ਹੈ ਨਾ, ਇਹਨਾਂ ਦੀ ਸਾਰੇ ਦੀ ਕੁਆਲਿਟੀ ਬਦਲਦੀ ਪਈ ਹੈ। ਜਿਵੇਂ ਆਪਾਂ ਨੂੰ ਇੱਥੇ ਕੁਛ ਹੋਰ ਲੱਗ ਰਿਹਾ, ਜਦੋਂ ਆਪਾਂ ਉਸ ਮੋੜ ਤੱਕ ਪਹੁੰਚੂਗੇ ਤਾਂ ਆਪਾਂ ਨੂੰ ਕੁਛ ਹੋਰ ਲੱਗੂਗਾ, ਉਹ ਤੋਂ ਬਾਅਦ ਫਿਰ ਕੁਛ ਹੋਰ ਲੱਗੂਗਾ। ਇੱਕ ਜਿਹੜੇ ਇਹਨਾਂ ਦੇ ਬੱਦਲ ਹੈ, ਇਹਨਾਂ ਦੇ ਬਹੁਤ ਘੈਂਟ ਪੈਟਰਨ ਜਿਹੇ ਬਣਦੇ ਪਏ ਆ। ਆਹ ਦੇਖੋ, ਜਿਵੇਂ ਇੱਥੇ ਬਣਦੇ ਆ, ਬਹੁਤ ਹੀ ਸੋਹਣੇ ਲੱਗਦੇ ਪਏ ਆ ਤਾਂ।
ਆਪਾਂ ਘੁੰਮਦੇ ਪਏ ਹਾਂ ਜੀ ਕਾਰਗਿਲ ਰੀਜਨ ਦੇ ਵਿੱਚ, ਤੇ ਜਿੱਥੇ ਆਪਾਂ ਮੇਨ ਫਿਲਹਾਲ ਹੈਗੇ ਆ, ਇਹਦਾ ਨਾਮ ਹੈਗਾ ਜੀ ਦਰਾਸ। ਦਰਾਸ ਆਹ ਸ਼ਹਿਰ ਹੈ ਦਰਾਸ। ਇੱਥੇ ਵਾਰ ਮੈਮੋਰੀਅਲ ਬਣਿਆ ਹੋਇਆ। ਤੇ ਜਿਹੜੀ ਕਾਰਗਿਲ ਆਪਾਂ ਨੂੰ ਮੇਨਲੀ ਆਪਾਂ ਨੂੰ ਕਾਰਗਿਲ ਤਾਂ ਕਰਕੇ ਪਤਾ ਹੁੰਦਾ ਕਿਉਂਕਿ ਕਾਰਗਿਲ ਦੇ ਵਿੱਚ ਵਾਰ ਲੱਗੀ ਸੀ। ਕਾਰਗਿਲ ਵਾਰ ਦੇ ਨਾਮ ਆਪਾਂ ਨੂੰ ਪਤਾ ਹੈ, ਸ਼ੇਰਸ਼ਾਹ ਮੂਵੀ ਬਣੀ ਹੋਈ ਹੈ, ਤੁਸੀਂ ਸਾਰਿਆਂ ਨੇ ਦੇਖੀ ਹੋਣੀ, ਬਹੁਤ ਹੀ ਜ਼ਿਆਦਾ ਫੇਮਸ ਮੂਵੀ ਬਣੀ ਸੀ ਉਹ। ਤੇ ਜਿਹੜੀ ਇੱਥੇ ਲੜਾਈ ਹੋਈ ਸੀ ਉਹਦਾ ਇੱਥੇ ਵਾਰ ਮੈਮੋਰੀਅਲ ਬਣਿਆ ਹੋਇਆ, ਤੁਹਾਨੂੰ ਉਹ ਸਾਰੀ ਚੀਜ਼ ਦਿਖਾਉਂਦਾ। ਆਹ ਹੈਗਾ ਜੀ ਸਾਹਮਣੇ ਕਾਰਗਿਲ ਵਾਰ ਮੈਮੋਰੀਅਲ। ਤੁਸੀਂ ਆਉਣਾ ਇੱਥੇ ਟਾਈਮ ਸਿਰ ਆਇਓ ਕਿਉਂਕਿ 7 ਵਜੇ ਆ ਬੰਦ ਹੋ ਜਾਂਦਾ। ਆਹ ਆਪਣੇ ਨੌਜਵਾਨ ਜਿਨ੍ਹਾਂ ਨੇ ਟਾਈਗਰ ਹਿੱਲ ਜਿੱਤੀ ਸੀ। ਆਹ ਹੈਗਾ ਜੀ ਇੱਥੇ ਦਾ ਵਾਰ ਮੈਮੋਰੀਅਲ। ਆਹ ਆਪਾਂ ਨੇ ਅੰਦਰ ਐਂਟਰੀ ਲੈ ਲਈ, 7 ਵਜੇ ਤੱਕ ਦੀ ਇਹਦੀ ਐਂਟਰੀ ਹੈ। ਝੰਡੇ ਝੂਲਦੇ ਜੀ ਹਿੰਦੁਸਤਾਨ ਦੇ। ਜਿਹੜਾ ਵਾਰ ਮੈਮੋਰੀਅਲ ਹੈ, ਆਹ ਜਿਹੜੀ ਸਾਹਮਣੇ ਤੁਹਾਨੂੰ ਆ ਬਿਲਕੁਲ ਸਿੱਧੀ ਪਹਾੜੀ ਦਿਖ ਰਹੀ ਹੈ, ਇਸ ਪਹਾੜੀ ਦਾ ਨਾਮ ਹੈਗਾ ਤੋਲੋਲਿੰਗ। ਇਹ 'ਤੇ ਵਿਕਰਮ ਬਤਰਾ ਨੇ ਚੜ੍ਹਾਈ ਕੀਤੀ ਸੀ। ਵਿਕਰਮ ਬਤਰਾ ਨੇ ਆਹ ਆਪਣੀ ਜਿਹੜੀ ਕੈਪਚਰ ਹੋ ਗਈ ਸੀ, ਉਹ ਤੋਂ ਬਾਅਦ ਵਿਕਰਮ ਬਤਰਾ ਨੇ ਆਹ ਛੁਡਾਈ ਸੀ ਫਿਰ ਬਾਅਦ ਚੋਂ। ਉਹ ਤੋਂ ਬਾਅਦ ਜੇ ਤੁਸੀਂ ਇੱਧਰਲੇ ਪਾਸੇ ਦੇਖੀਏ ਤਾਂ ਸਭ ਤੋਂ ਜਿਹੜੀ ਆਪਾਂ ਨੂੰ ਉੱਚੀ ਪਹਾੜੀ ਦਿਖਦੀ ਹੈ, ਆਹ ਹੈਗੀ ਹੈ ਟਾਈਗਰ ਹਿੱਲ। ਇੱਥੇ ਟਾਈਗਰ ਹਿੱਲ ਆ ਸਭ ਤੋਂ ਔਖੀ ਪ੍ਰਾਪਤ ਹੋਈ ਸੀਗੀ ਆਪਾਂ ਨੂੰ, ਜਿਹੜੀ ਆ ਕੈਪਚਰ ਕੀਤੀ ਹੋਈ ਸੀ। ਸਭ ਤੋਂ ਡਿਫੀਕਲਟ ਤਰੀਕੇ ਦੇ ਨਾਲ ਆਪਾਂ ਨੂੰ ਆਹ ਮਿਲੀ ਹੈ। ਇੱਥੇ ਆਪਣਾ ਕਾਫੀ ਨੁਕਸਾਨ ਹੋਇਆ ਸੀ ਤੇ ਇੱਥੇ ਜਿਹੜੇ ਆਪਣੇ ਫੌਜੀ ਭਰਾ ਸ਼ਹੀਦ ਹੋਏ ਹੋਏ ਸੀ, ਉਹਨਾਂ ਦੀ ਸਾਰੀਆਂ ਇੱਥੇ ਨਿਸ਼ਾਨੀਆਂ ਸਾਂਭ ਕੇ ਰੱਖੀਆਂ ਹੋਈਆਂ। ਅੱਜ ਇੱਕ ਹੋਰ ਵੀ ਬਹੁਤ ਵਧੀਆ ਚੀਜ਼ ਹੋ ਗਈ, ਕੋਇਨਸੀਡੈਂਸ ਹੀ ਹੋ ਗਿਆ ਕਿ ਅਸੀਂ 26 ਜੁਲਾਈ, ਕਿ ਅਸੀਂ 26 ਜੁਲਾਈ ਨੂੰ ਆਏ ਹਾਂ ਤੇ 26 ਜੁਲਾਈ ਨੂੰ ਹੀ ਆਹ ਸਾਰੀ ਪਹਾੜੀਆਂ ਕੈਪਚਰ ਕੀਤੇ ਸੀ ਤੇ 26 ਜੁਲਾਈ ਨੂੰ ਹੀ ਆਪਾਂ ਜਿੱਤੇ ਸੀ। ਇਹ ਤੁਹਾਨੂੰ ਸਾਹਮਣੇ ਤੋਪ ਦਿਖਦੀ ਪਈ ਆ, ਆਹ ਰੀਅਲ ਦੇ ਵਿੱਚ ਤੋਪ ਯੂਜ਼ ਹੋਈ ਹੋਈ ਹੈ ਕਾਰਗਿਲ ਵਾਰ ਦੇ ਵਿੱਚ, ਅਸਲ 'ਚ ਯੂਜ਼ਡ ਤੋਪ ਹੈ ਆਹ।
ਆ ਸਾਹਮਣੇ ਲੱਗਿਆ ਹੋਇਆ ਜੀ ਸਟੈਚੂ ਵਿਕਰਮ ਬੱਤਰਾ ਦਾ, ਜਿਨ੍ਹਾਂ ਦੇ ਉੱਤੇ ਫਿਲਮ ਵੀ ਬਣੀ ਹੋਈ ਹੈ ਸ਼ੇਰ ਸ਼ਾਹ। ਆਣੇ ਸਾਰੇ ਥੱਲੇ ਹਿਸਟਰੀ ਲਿਖੀ ਹੋਈ ਹੈ, ਤੁਸੀਂ ਪੜ੍ਹ ਸਕਦੇ ਹੋ ਇਹਨੂੰ ਪੌਜ਼ ਕਰਕੇ।
ਇੱਥੇ ਆਪਣੇ ਸਾਰੇ ਸ਼ਹੀਦ ਭਰਾਵਾਂ ਦੀਆਂ ਜਿਹੜੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ, ਜਿਵੇਂ ਜੇ ਤੁਸੀਂ ਅੰਦਰ ਜਾਓਗੇ ਤਾਂ ਉੱਥੇ ਤੁਹਾਨੂੰ ਉਹਨਾਂ ਦੇ ਲਿਖੀਆਂ ਹੋਈਆਂ ਆਪਣੇ ਹੱਥ ਨਾਲ ਲੈਟਰਾਂ ਮਿਲੂਗੀਆਂ, ਉਹਨਾਂ ਦੀ ਜਿਹੜੀ ਡਰੈਸ ਪਾਉਂਦੇ ਸੀ ਉਹ ਮਿਲੂਗੀ, ਜਿਹੜੀ ਐਮੂਨੀਸ਼ਨ ਉਹਨਾਂ ਨੇ ਯੂਜ਼ ਕਰੀ ਹੈ, ਜਿਹੜੇ ਵਾਕੀ ਟਾਕੀਜ਼ ਉਹਨਾਂ ਨੇ ਯੂਜ਼ ਕਰੇ ਆ, ਉਹ ਸਾਰੇ ਮਿਲੂਗੇ। ਇੱਧਰਲੇ ਪਾਸੇ ਹੈਗੇ ਜੀ ਸਾਰੇ ਮੈਮੋਰੀਅਲਸ ਬਣਾਏ ਹੋਏ ਆ। ਇਹਦੇ ਵਿੱਚ ਉਹ ਜਵਾਨ ਇਨਕਲੂਡ ਹੈ ਜਿਹੜੇ ਨੀਚੇ ਤੋਂ ਬੈਠ ਕੇ ਗਰਾਊਂਡ ਲੈਵਲ ਤੋਂ ਸੰਘਰਸ਼ ਕਰ ਰਹੇ ਸੀ ਉੱਪਰ ਜਾਣ ਵਾਸਤੇ। ਉੱਪਰ ਮਤਲਬ ਉੱਪਰ ਲੜਾਈ ਚੱਲਦੀ ਸੀ, ਪਰ ਉਹ ਨੀਚੇ ਤੋਂ ਆਪਣਾ ਯੋਗਦਾਨ ਪਾ ਰਹੇ ਸੀ। ਤੇ ਆਹ ਸਾਹਮਣੇ ਸਟੈਚੂ ਵੀ ਲਾਇਆ ਹੋਇਆ। ਤੇ ਮੈਨੂੰ ਇੱਥੇ ਵੋਇਸ ਓਵਰ ਤਾਂ ਪਾਉਣਾ ਪੈ ਰਿਹਾ ਕਿਉਂਕਿ ਕਾਰਗਿਲ ਦਿਵਸ ਕਰਕੇ ਇੱਥੇ ਪਿੱਛੇ ਗਾਣੇ ਲਾਏ ਹੋਏ ਸੀ, ਜਿਹਦੇ ਕਰਕੇ ਜੇ ਮੈਂ ਉਹ ਗਾਣੇ ਪਾ ਦਿੰਦਾ ਤਾਂ ਆਪਾਂ ਨੂੰ ਸਾਰਾ ਦਾ ਸਾਰਾ ਕਾਪੀਰਾਈਟ ਆ ਜਾਣਾ ਸੀ ਤੇ ਵਲੌਗ ਆਪਾਂ ਨੂੰ ਡਿਲੀਟ ਕਰਨਾ ਪੈਣਾ ਸੀ। ਤੇ ਇਹ ਸਾਰੇ ਤੁਹਾਨੂੰ ਸੋਲਜਰ ਤੁਹਾਨੂੰ ਦਿਖ ਜੂਗੇ ਤੇ ਇਹਦੇ ਵਿੱਚ ਸਿੱਖ ਸੋਲਜਰਾਂ ਦਾ ਵੀ ਨਾਮ ਹੈਗਾ, ਬਾਕੀਆਂ ਦਾ ਵੀ ਹੈਗਾ। ਅਸੀਂ ਆ ਥੋੜ੍ਹੇ ਬਹੁਤੇ ਪੜ੍ਹੇ ਤੇ ਸਾਨੂੰ ਇੱਥੇ ਦੋ ਸੋਲਜਰ ਹੋਰ ਵੀ ਮਿਲੇ। ਜਿਹੜੇ ਤੁਹਾਨੂੰ ਸਾਹਮਣੇ ਪਿੱਛੇ ਗੋਲਡਨ ਪਲੇਟ ਦਿਖ ਰਹੀ ਹੈ, ਆਹ ਉਹ ਸੋਲਜਰਾਂ ਦੇ ਨਾਮ ਹੈ ਜਿਹੜੇ ਉੱਤੇ ਜਾ ਕੇ ਪਹਾੜੀ 'ਤੇ ਚੜ੍ਹ ਕੇ ਉਹਨਾਂ ਨੇ ਲੜਾਈ ਕੀਤੀ ਸੀ ਤੇ ਇੱਥੇ 24 ਘੰਟੇ ਉਹਨਾਂ ਦੀ ਜੋਤ ਜਗਦੀ ਰਹਿੰਦੀ ਹੈ।
ਕਾਰਗਿਲ ਵਾਰ ਮੈਮੋਰੀਅਲ ਆਪਾਂ ਨੇ ਦੇਖ ਲਿਆ, ਅੱਗੇ ਚੱਲਦੇ ਆਪਾਂ ਹੋਟਲ ਵਾਲੇ ਪਾਸੇ ਨੂੰ। ਤੇ ਸਾਰਾ ਕੁਝ ਜਿਹੜਾ ਵੀ ਹੋਊਗਾ ਇਹ 'ਚ ਵੋਇਸ ਓਵਰ ਹੋਊਗਾ, ਕਿਉਂਕਿ ਅੱਜ 26 ਜੁਲਾਈ ਕਰਕੇ, ਵਿਜੇ ਦਿਵਸ ਕਰਕੇ, ਕਾਰਗਿਲ ਵਿਜੇ ਦਿਵਸ ਕਰਕੇ ਇਹਨਾਂ ਨੇ ਪਿੱਛੇ Song ਚਲਾਏ ਹੋਏ ਸੀਗੇ। ਜੇ ਮੈਂ ਆ ਉਵੇਂ ਪਾਤੇ ਤਾਂ ਸਾਰੇ ਕਿਤੇ ਕਾਪੀਰਾਈਟ ਆ ਜਾਊਗਾ। ਹਾਂਜੀ, ਕਿਆ ਹੋ ਗਿਆ?
ਚੂਹੀ ਹੈ ਪੁੱਤ।
ਕੁਛ ਨਹੀਂ ਹੁੰਦਾ, ਉੱਪਰ ਥੋੜ੍ਹਾ ਨਾ ਐਂ ਚੜ੍ਹਨ ਲੱਗਿਆ। ਇੰਨੀ ਕੁ ਇੱਥੇ ਗੱਲਬਾਤ ਹੈ। ਬਾਕੀ ਵਧੀਆ ਮਾਹੌਲ ਇੱਥੇ ਸਜਿਆ ਹੋਇਆ। ਜੇ ਆਪਾਂ ਕਿਤੇ ਪਹਿਲਾਂ ਜਾਂਦੇ ਤਾਂ ਇਹਨਾਂ ਨੇ ਪ੍ਰੋਗਰਾਮ ਵਗੈਰਾ ਵੀ ਕਰਿਆ। ਕੋਈ ਇਹਨਾਂ ਦਾ ਮਿਲਟਰੀ ਦਾ ਅਫਸਰ ਵੀ ਆਇਆ, ਉਹਨੇ ਝੰਡਾ ਝੁੰਡਾ ਚੜ੍ਹਾਇਆ। ਵਧੀਆ ਮਾਹੌਲ ਬਣਿਆ ਅੱਜ। ਆਪਾਂ ਥੋੜ੍ਹੇ ਜਿਹੇ ਲੇਟ ਹੋ ਗਏ, 7 ਵਜੇ ਦੇ ਆਸ-ਪਾਸ ਆ ਬੰਦ ਹੋ ਜਾਂਦਾ। ਤਾਂ ਜੇ ਕਰਕੇ ਤੁਸੀਂ ਆਉਂਦੇ ਆ ਤਾਂ ਪਹਿਲਾਂ ਆਇਓ ਇਹ ਤੋਂ 7 ਵਜੇ ਤੋਂ ਪਹਿਲਾਂ ਪਹਿਲਾਂ, ਤਾਂ ਕਿ ਘੱਟੋ ਘੱਟ ਤੁਹਾਨੂੰ ਘੰਟਾ ਡੇਢ ਘੰਟਾ ਚਾਹੀਦਾ, ਕਿਉਂਕਿ ਅੰਦਰ ਇਹ ਕਈ ਜਗ੍ਹਾ 'ਤੇ ਫੋਟੋਗ੍ਰਾਫੀ ਅਲਾਊਡ ਨਹੀਂ ਸੀਗੀ। ਉੱਥੇ ਲਿਖਿਆ ਹੋਇਆ ਸੀਗਾ ਫੋਟੋਗ੍ਰਾਫੀ is prohibited, ਤਾਂ ਆਪਾਂ ਨੇ ਕੋਈ ਉਲੰਘਣਾ ਵੀ ਨਹੀਂ ਕੀਤੀ ਹੈਗੀ। ਜੋ ਵੀ ਕੁਛ ਉਹਨਾਂ ਨੇ ਲਿਖਿਆ ਹੋਇਆ ਆਪਾਂ ਨੇ ਉਵੇਂ ਕੀਤਾ ਹੈ। ਜਿਹੜੇ ਆਪਣੇ ਫੌਜੀ ਭਰਾ ਸ਼ਹੀਦ ਹੋਏ ਆ, ਉਹਨਾਂ ਦੀ ਚਿੱਠੀਆਂ ਰੱਖੀਆਂ ਹੋਈਆਂ, ਉਹਨਾਂ ਦੀ ਡਰੈਸ, ਉਹਨਾਂ ਦੀ ਜਰਸੀ, ਉਹਦੇ ਬਾਅਦ ਉਹਨਾਂ ਦੇ ਵੈਪਨ, ਸਾਰੀ ਚੀਜ਼ ਮਾਡਲ ਦੇ ਨਾਲ ਸਮਝਾਈ ਹੋਈ ਹੈ ਕਿ ਕਿਹੜੀ ਚੀਜ਼ ਕਿਵੇਂ ਸੀ, ਕਿੱਥੇ ਸੀ। ਸਾਰੀ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਦਿਖਾਇਆ ਹੋਇਆ। ਇੱਕ ਪਾਸੇ ਇਹਨਾਂ ਨੇ ਮੈਮੋਰੀਅਲ ਬਣਾਏ ਹੋਏ ਆ, ਫੱਟੀ ਜਿਹੀ ਗੱਡ ਕੇ ਮੈਮੋਰੀਅਲ ਬਣਾਇਆ ਹੋਇਆ, ਉਹ 'ਤੇ ਜਵਾਨਾਂ ਦੇ ਨਾਮ ਲਿਖੇ ਹੋਏ ਜਿਹੜੇ ਸ਼ਹੀਦ ਹੋਏ ਆ। ਇੱਕ ਜਿਹੜੀ ਪਿੱਛੇ ਗੋਲਡਨ ਆਇਲ ਦਿਖਾਈ ਸੀ, ਉਹਦਾ ਵੀ ਤੁਹਾਨੂੰ ਇਤਿਹਾਸ ਪਤਾ ਚੱਲ ਗਿਆ ਹੋਣਾ ਕੀ ਉਹਦੀ ਹਿਸਟਰੀ ਹੈ। ਉਹ ਵੀ ਮੈਂ ਵੌਇਸ ਓਵਰ 'ਚ ਦੱਸ ਦੇਣੀ ਸਾਰੀ।
ਇੱਥੇ ਆਪਾਂ ਨੂੰ ਇੱਕ ਦੋ ਪੰਜਾਬੀ ਭਰਾ ਵੀ ਟੱਕਰੇ ਸੀਗੇ, ਉਹਨਾਂ ਦੀ ਵੀਡੀਓ ਵੀ ਆਪਾਂ ਨੇ ਥੰਬਨੇਲ ਚ ਲਾਈ ਹੋਈ ਹੈ। ਬਹੁਤ ਹੀ ਵਧੀਆ ਭਰਾ ਸੀਗੇ ਆਪਣੇ ਉਹ। ਚਾਰ ਰੂਮ ਆਪਣੇ ਬੁੱਕ ਹੈ। 8:15 ਵਜੇ ਆਪਾਂ ਆ ਗਏ। ਬਹੁਤ ਹੀ ਸੋਹਣੀ ਲੋਕੇਸ਼ਨ ਤੇ ਆ। ਇਹ ਸਾਡਾ ਐਲਟੀਟਿਊਡ ਵਧਿਆ ਹੋਇਆ ਹੈ ਤੇ ਅਸੀਂ ਗੋਲੀ ਤਾਂ ਖਾਧੀ ਹੋਈ ਹੈ, ਤੁਹਾਨੂੰ ਮੈਂ ਵਲੌਗ 'ਚ ਦੱਸਤਾ ਸੀਗਾ। ਤੁਸੀਂ ਜੇ ਆਉਂਦੇ ਹੋ ਤਾਂ ਤੁਸੀਂ ਵੀ ਖਾਇਓ। ਬਹੁਤ ਹੀ ਜ਼ਿਆਦਾ ਹਾਈ ਐਲਟੀਟਿਊਡ ਤੇ ਹੈ। ਕੋਈ ਸਾਨੂੰ ਸਾਹ ਵਗੈਰਾ ਦੀ ਹਜੇ ਤੱਕ ਤਾਂ ਕੋਈ ਦਿੱਕਤ ਆਈ ਨਹੀਂ ਹੈਗੀ। ਅਸੀਂ ਜ਼ੋਜੀਲਾ ਪਾਸ ਸਾਰਾ ਕ੍ਰਾਸ ਕੀਤਾ, ਸਾਹ ਵਗੈਰਾ ਦੀ ਸਾਨੂੰ ਦਿੱਕਤ ਉੱਥੇ ਵੀ ਨਹੀਂ ਆਈ ਹੈਗੀ ਕੋਈ। ਤੇ ਜਿਹੜਾ ਗੱਡੀਆਂ ਦਾ ਮਾੜਾ ਮੋਟਾ ਆਪਣਾ ਤੁਸੀਂ ਦੇਖਿਆ ਹੋਣਾ ਵੀ ਰੇਸ ਨਹੀਂ ਫੜਦੀ ਹੈਗੀ ਵਿੱਚ, ਤੁਸੀਂ ਦੇਖਿਆ ਵਲੌਗ ਦੇ, ਉਹਦਾ ਸਾਨੂੰ ਪ੍ਰੋਬਲਮ ਕਿਤੇ ਨਾ ਕਿਤੇ ਆਹ ਲੱਗਿਆ, ਹਿੱਟ ਕੀਤਾ ਸਾਡੇ ਦਿਮਾਗ 'ਚ, ਕਿਉਂਕਿ ਜਿਹੜੀ ਹੈਰੀਅਰ ਹੈ ਆਹ ਪੁਰਾਣੀ ਹੈ, ਸਫਾਰੀ ਨਵੀਂ ਹੈ। ਇਨ ਦੋਨਾਂ 'ਚ ਕਿਤੇ ਨਾ ਕਿਤੇ ਜਿਹੜਾ ਅਸੀਂ ਡੀਜ਼ਲ ਰਿਫਿਲ ਕਰਾਏ ਸੀ ਸ਼੍ਰੀਨਗਰ ਤੋਂ, ਮੇਰੇ ਖਿਆਲ 'ਚ ਡੀਜ਼ਲ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੈ, ਕਿਉਂਕਿ ਨਵੇਂ ਵਾਲੀ ਸਫਾਰੀ ਵੀ ਆਹੀ ਕਰ ਰਹੀ ਹੈ ਤੇ ਆਹ ਟਾਟਾ ਹੈਰੀਅਰ ਜਿਹੜੀ ਚੱਲੀ ਹੋਈ ਹੈ, ਆਹ ਵੀ ਐਵੇਂ ਕਰ ਰਹੀ ਹੈ। ਇਹੋ ਜਿਹਾ ਮਾਹੌਲ ਹੈ, ਪੂਰਾ ਲਾਈਟ ਹੀ ਲਾਈਟ ਵਾਲਾ ਕੰਮ ਹੋਇਆ ਹੋਇਆ ਹੈ। ਥੱਲੇ ਰਿਵਰ ਚੱਲਦੀ ਬਹੁਤ ਹੀ ਘੈਂਟ, ਤੇ ਆਵਾਜ਼ ਰਿਵਰ ਦੀ ਇੰਨੀ ਕੁ ਜ਼ਿਆਦਾ, ਜਿਵੇਂ ਆਪਾਂ ਮਨੀਕਰਨ ਬੈਠੇ ਹੁੰਦੇ ਹਾਂ ਹੋਟਲ ਦੇ ਵਿੱਚ, ਆਵਾਜ਼ ਆਉਂਦੀ ਹੈ ਪੂਰੀ, ਉਹੋ ਜਿਹੀ ਆਵਾਜ਼ ਹੈ। ਸਵੇਰੇ ਜਦੋਂ ਆਪਾਂ ਉੱਠੂਗੇ, ਸਾਰਾ ਐਕਸਪਲੋਰ ਵਗੈਰਾ ਕਰੂੰਗੇ। ਹੁਣ ਜਾਂਦੇ ਹਾਂ, ਫਰੈਸ਼ ਵਗੈਰਾ ਹੋ ਕੇ ਆਰਾਮ ਤੋਂ ਹੁੰਦੇ ਹਾਂ। ਤੇ ਉਹੀ ਗੱਲ ਫੇਰ ਤੋਂ ਮੈਂ ਰਿਪੀਟ ਕਰ ਦਿੰਦਾ ਕਿ ਆਪਣੇ ਵਲੌਗ ਤੁਹਾਨੂੰ ਰੈਗੂਲਰ ਨਹੀਂ ਮਿਲ ਸਕਦੇ, ਆਪਣੇ ਵਲੌਗ ਇਰੈਗੂਲਰ ਹੋਣਗੇ। ਅੱਜ ਆ ਗਿਆ, 2 ਦਿਨ ਨੂੰ ਨਹੀਂ ਆਊਗਾ, ਫਿਰ ਉਹ ਤੋਂ ਬਾਅਦ ਫੇਰ ਆ ਗਿਆ, ਫਿਰ ਨਹੀਂ ਆਊਗਾ, ਕਿਉਂਕਿ ਇੰਟਰਨੈਟ ਦੀ ਸਾਡੇ ਕੋਲ ਕਮੀ ਹੈਗੀ ਹੈ। ਇੰਟਰਨੈਟ ਸਾਨੂੰ ਕਿਤੇ ਹਾਈ ਸਪੀਡ ਮਿਲ ਜਾਂਦਾ, ਕਿਤੇ ਘੱਟ ਮਿਲਦਾ। ਓਕੇ ਜੀ। ਨਾਲੇ ਸਰ ਤੁਹਾਨੂੰ ਹੋਰ ਦੱਸਦਾ, ਜਿਹੜੀਆਂ ਇੱਥੇ ਚੌਂਕੀਆਂ ਬਣੀਆਂ ਹੋਈਆਂ ਉੱਤੇ, ਆਪਾਂ ਨੂੰ ਜਦੋਂ ਆਪਾਂ ਪਿੱਛੇ ਵਾਰ ਮੈਮੋਰੀਅਲ 'ਚ ਗਏ ਸੀ, ਉੱਥੇ ਆਪਾਂ ਨੂੰ ਚੌਂਕੀਆਂ ਦਿਖੀਆਂ ਨਹੀਂ ਸੀ, ਪਰ ਹੁਣ ਰਾਤ ਦੇ ਸਮੇਂ ਕਰਕੇ ਉੱਤੇ ਚੌਂਕੀਆਂ ਦੇ ਵਿੱਚ ਲਾਈਟ ਹੈ ਤੇ ਚੌਂਕੀਆਂ ਇੱਥੇ ਤੋਂ ਵਿਜ਼ੀਬਲ ਹੈ। ਆਪਾਂ ਹੋਟਲ ਦੇ ਵਿੱਚ ਦੇਖੂਗੇ ਚੌਂਕੀਆਂ, ਜੇ ਆਪਾਂ ਨੂੰ ਉੱਥੇ ਤੋਂ ਦਿਖੀਆਂ। ਛੋਟੀ ਛੋਟੀ ਜਿਹੀ ਕਿਤੇ ਨਾ ਕਿਤੇ ਵਿਜ਼ੀਬਲ ਹੈਗੀਆਂ ਸਾਰੀਆਂ। ਆਹ ਹੈਗਾ ਜੀ ਆਪਣਾ ਹੋਟਲ ਦਾ ਹੈਵਨ ਕਾਰਗਿਲ। ਆਹ ਹੈਗੀ ਇੱਥੇ ਦੀ ਰਿਸੈਪਸ਼ਨ। ਸਾਰੇ ਇੱਕ ਪਾਸੇ ਇਕੱਠੇ ਹੋ ਗਏ। ਉੱਪਰ ਚੱਲਦਾ ਰੂਮ ਆਪਣੇ ਬੁੱਕ ਹੀ ਆ, ਰੂਮਾਂ ਚੱਲਦੇ ਸਾਰੇ।
ਆਪਣੀ ਲਾਈਟ ਵੀ ਖੁੱਲ ਗਈ।
ਹਾਂਜੀ ਬਈ, ਤੁਸੀਂ ਦੋਨੋਂ ਦੱਸੋ ਤੁਹਾਨੂੰ ਕਾਰਗਿਲ ਕਿਹੋ ਜਿਹਾ ਲੱਗਿਆ, ਇੱਕ ਇੱਕ ਕਰਕੇ।
ਬਹੁਤ।
ਇਹਨਾਂ ਦਾ ਰਿਵਿਊ ਹੈ ਕਿ ਇਹਨਾਂ ਨੂੰ ਡਰ ਲੱਗਿਆ ਉੱਥੇ ਪਾਸ ਤੇ ਜਿਹੜੇ ਆਪਾਂ ਤੋਂ ਆਏ ਸੀ, ਸੁਨਸਾਨ ਆਪਾਂ ਜਿਹੜੀ ਰੋਡ ਤੋਂ ਆਏ ਉੱਥੇ ਤੋਂ।
ਜ਼ੋਜੀਲਾ। ਠੀਕ ਹੈ।
ਮੰਮਾ ਦੀ ਤਰਫ।
ਚਾਚੀ, ਤੁਹਾਨੂੰ ਕਿਹੋ ਜਿਹਾ ਲੱਗਿਆ ਕਾਰਗਿਲ? ਚਾਚੀ, ਤੁਹਾਨੂੰ ਕਾਰਗਿਲ ਕਿਹੋ ਜਿਹਾ ਲੱਗਿਆ?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਚਾਚੇ, ਤੁਹਾਨੂੰ?
ਬਹੁਤ ਵਧੀਆ।
Very good.
Enjoy ਕੀਤਾ ਬਹੁਤ ਜ਼ਿਆਦਾ।
ਓਕੇ ਜੀ। ਲੋ ਜੀ, ਆਪਾਂ ਨੂੰ ਚਾਰ ਰੂਮ ਮਿਲ ਗਏ। ਆਹ ਹੈਗਾ ਜੀ ਸਾਡਾ ਰੂਮ ਟੂਰ। ਰੂਮ ਆਪਣਾ ਬਹੁਤ ਹੀ ਸੋਹਣਾ ਹੈ।
ਪੂਰੀ ਥਕਾਨ ਆਪਣੀ ਲਹਿ ਜਣੀ ਇੱਥੇ। ਆ ਰੂਮ, ਨਾਲ ਇਹਦੇ ਆ ਬਾਥਰੂਮ। ਬਾਥਰੂਮ ਬਹੁਤ ਸੋਹਣਾ ਹੈ। ਚਾਰ ਰੂਮ ਲਏ ਆ, ਚਾਰਾਂ ਦੀ ਥੀਮ ਆਲਮੋਸਟ ਸੇਮ ਹੀ ਹੈ।
ਕਿਹਦਾ ਮੂੰਹ ਖਿੜ ਗਿਆ ਸਾਰਿਆਂ ਦੇ।
ਆ 303
ਮੇਰੇ ਖਿੜਿਆ ਜਾ
ਨਹੀਂ, ਤੁਹਾਡਾ ਵੀ, ਪਰ ਜੋ ਵੀ ਹੈ।
ਸੇਮ, 304, 305 ਸਾਰੇ ਸੇਮ ਹੈ।
ਨਹੀਂ ਨਹੀਂ, ਪਤਾ ਨਹੀਂ।
ਕੱਪੜੇ ਲੈਣੇ ਸੌਖੇ ਰਹਿਣਗੇ। ਮੈਂ ਕਿਹਾ ਕੋਈ ਗੱਲ ਨਹੀਂ।
ਹੁਣ ਅਸੀਂ ਆਰਾਮ ਤੋਂ ਇੱਥੇ ਫਰੈਸ਼ ਹੁੰਨੇ ਆ, ਇੰਜੋਏ ਵਗੈਰਾ ਕਰਦੇ ਆ,
ਕੋਈ ਨਹੀਂ,
ਦੂਰ ਹੈ ਆ ਤਾਂ ਹੈਗਾ।
ਫੇਰ ਸੁਣਨੇ ਆ, ਫੇਰ ਬਲੌਗ ਬਲੂਗ ਵੀ ਆਪਾਂ ਨੂੰ ਅਪਲੋਡ ਕਰਨਾ ਪੈਣਾ।
ਤੁਸੀਂ ਨਾ ਇਨਸਾਫੀ ਕੀਤੀ ਹੈ।
ਵਾਈਫਾਈ ਦਾ ਪਾਸਵਰਡ ਹੈਗਾ ਇੱਥੇ, ਠੀਕ ਹੈ, ਬਸ ਠੀਕ ਹੈ।
ਹੁਣ ਆਪਾਂ ਬਲੌਗ ਹੀ ਸਮਾਂ ਦੇਖਣਾ, ਦਿਖਾ ਦੇ ਸਾਰਿਆਂ ਨੂੰ।
ਨਾ ਇਨਸਾਫੀ ਹੋਈ ਹੈ, ਮੈਨੂੰ ਚਾਹੀਦਾ ਸੀ ਇਹ ਕਮਰਾ।
ਆ ਇੱਥੇ ਸਾਡਾ ਵੱਡਾ 43 ਇੰਚ ਹੋਣਾ ਮੇਰੇ ਖਿਆਲ ਚ, ਹਾਂ 43 45 ਇੰਚ ਦਾ LED ਆ।
ਹਾਂ, ਐਡਾ ਤਾਂ
ਇਹਦੇ 'ਚ ਆਰਾਮ ਤੋਂ ਵਲੌਗ ਦੇਖੋਗੇ, ਫਿਰ ਮੈਂ ਐਡਿਟ ਵੀ ਕਰਨਾ।
ਉਹ ਆਉਣੇ ਵਾਲਾ ਕਾਫੀ ਵਾਲਾ।
ਓਕੇ। ਇੱਥੇ ਆਪਣਾ ਹੋਟਲ ਦੇ ਵਿੱਚ ਅਸੀਂ ਦੋ ਤਿੰਨ ਦਿਨ ਢਾਬੇ ਦਾ ਖਾ ਖਾ ਕੇ ਥੋੜ੍ਹਾ ਤੰਗ ਹੋ ਗਏ, ਅੱਜ ਹੋਟਲ ਦੇ ਵਿੱਚ ਖਾਵਾਂਗੇ।
ਅੱਛਾ ਨਹੀਂ ਬਈ, ਕਾਲੇ ਵਾਲਾ ਕੱਚੀ
ਤੇ ਅੱਜ ਅਸੀਂ ਇੱਥੇ ਹੋਟਲ ਦੇ ਵਿੱਚ ਬਫੇ ਬੁੱਕ ਕੀਤਾ ਹੋਇਆ, ਬਫੇ 'ਚ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿਆ ਕੁਛ ਹੈਗਾ ਕਿਆ ਕੁਛ ਨਹੀਂ ਹੈਗਾ। ਤੇ ਹੋਟਲ ਬਹੁਤ ਸ਼ਾਨਦਾਰ ਹੈ, ਤੁਸੀਂ ਜੇ ਕਾਰਗਿਲ ਆਏ ਤਾਂ ਜ਼ਰੂਰ ਇੱਥੇ ਰਿਹੋ, ਬਹੁਤ ਸੋਹਣਾ ਹੋਟਲ ਹੈ। ਇੱਥੇ ਆਪਾਂ ਬਫੇ 'ਚ ਆ ਗਏ, ਕਾਫੀ ਚੀਜ਼ਾਂ ਲੱਗੀਆਂ ਹੋਈਆਂ ਇੱਥੇ, ਸੈਲਡ, ਪਾਪੜ, ਰਾਈਸ, ਦਾਲ, ਉਹਤੋਂ ਬਾਅਦ ਪਨੀਰ, ਮਿਕਸ ਵੈਜ, ਆਪਣੀ ਉਹ ਖੀਰ ਆ ਗਈ, ਤੇ ਉੱਧਰਲੇ ਪਾਸੇ ਨਾਨ ਵੈਜ ਚਿਕਨ ਆ ਗਿਆ। ਆਰਾਮ ਤੋਂ ਖਾਂਦੇ ਹਾਂ ਇੱਥੇ ਰੋਟੀ। ਰਾਤ ਦਾ ਡਿਨਰ ਆਪਾਂ ਨੇ ਕਰ ਲਿਆ ਤੇ ਆਪਾਂ ਹੁਣ ਆਰਾਮ ਤੋਂ ਵਧੀਆ ਫਰੈਸ਼ ਹੋ ਕੇ ਬੈਠੇ ਹਾਂ ਆਪਣੇ ਬੈੱਡ ਦੇ ਵਿੱਚ। ਹੋਟਲ ਆਪਾਂ ਨੂੰ ਵਧੀਆ ਬਹੁਤ ਮਿਲਿਆ ਅੱਜ, ਆਰਾਮ ਤੋਂ ਇੱਥੇ ਇੰਜੋਏ ਕਰਦੇ ਹਾਂ ਹੁਣ, ਤੇ ਨਾਲੇ ਮੈਂ ਵੀਡੀਓ ਐਡਿਟ ਕਰਦਾ। ਕਾਰਗਿਲ ਸ਼ਹਿਰ ਸੋਹਣਾ ਬਹੁਤ ਹੈ ਤੇ ਆਪਾਂ ਕੱਲ੍ਹ ਸਵੇਰੇ ਦੇਖੂਗੇ ਇਹਨੂੰ ਅਗਲੇ, ਮਤਲਬ ਤੁਹਾਡੇ ਲਈ ਅਗਲੇ Part 'ਚ। ਅਗਲੇ Part 'ਚ ਆਪਾਂ ਇਹਨੂੰ ਕਾਰਗਿਲ ਨੂੰ ਦੇਖੂਗੇ। ਇੱਕ ਚੀਜ਼ ਤਾਂ ਆਪਾਂ ਨੇ ਇਹਦੀ ਦੇਖ ਲਈ ਜਿਹੜੀ ਵਾਰ ਮੈਮੋਰੀਅਲ ਬਣੀ ਹੋਈ ਸੀ, ਬਾਕੀ ਇੱਥੇ ਲੋਕਲ ਏਰੀਆ ਆਪਾਂ ਦੇਖੂਗੇ, ਨਾਲ ਦਰਿਆ ਕਿੰਨਾ ਘੈਂਟ ਹੈ ਉਹ ਦੇਖੂਗੇ। ਆਹ ਸਾਰੀ ਚੀਜ਼ਾਂ ਤੁਹਾਨੂੰ ਕੱਲ੍ਹ ਦੇ ਵਲੌਗ 'ਚ ਮਿਲੂਗੀਆਂ। ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਓਕੇ।